ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਟੈਸਟ ਨੰਬਰ 8 ਤੇ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ। ਪਹਿਲਾਂ ਵੀਡੀਓ ਰੋਕਣੀ ਆ, ਤੁਸੀਂ ਆਨਸਰ ਕਰਨਾ ਤੇ ਲਾਸਟ ਦੇ ਵਿੱਚ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਨੇ। ਇਹ ਹੈਗਾ ਅੱਜ ਪੁੱਤ ਟੈਸਟ ਨੰਬਰ 8। ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਵੀ ਇਲਾਕੇ ਜਾਂ ਉਪ ਖੇਤਰ ਦੇ ਵਿੱਚ ਜੋ ਵੀ ਬੋਲੀ ਬੋਲੀ ਜਾਂਦੀ ਆ, ਉਸ ਨੂੰ ਕੀ ਕਿਹਾ ਜਾਂਦਾ? ਬੋਲੀ, ਦੁਆਬੀ, ਮਾਝੀ ਜਾਂ ਉਪਭਾਸ਼ਾ? ਤਾਂ ਉਹਦਾ ਆਨਸਰ ਆਉਣਾ ਸੀ ਪੁੱਤ ਇਹਦਾ ਹੈਗਾ ਉਪਭਾਸ਼ਾ। ਮਾਝੀ ਸਾਡੀ ਉਪਭਾਸ਼ਾ ਜਿਹੜੀ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਵੀ ਮਾਝੀ ਬੋਲੀ ਜਾਂਦੀ ਆ ਤੇ ਮਾਝੀ ਸਾਡੀ ਟਕਸਾਲੀ ਭਾਸ਼ਾ ਵੀ ਆ। ਦੁਆਬੀ ਸਾਡੀ ਸਤਲੁਜ ਤੇ ਬਿਆਸ ਦੋ ਦਰਿਆਵਾਂ ਦੇ ਵਿਚਕਾਰ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਦੁਆਬੀ ਬੋਲੀ ਜਾਂਦੀ ਆ। ਓਕੇ, ਇਹਦਾ ਆਨਸਰ ਆਉਣਾ ਸੀ ਸੱਸਾ। ਨਵੀਨ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਤਾਂ ਇਹਦਾ ਵਿਰੋਧੀ ਸ਼ਬਦ ਨਵੀਨ, ਇਹਦਾ ਮੀਨਿੰਗ ਹੁੰਦਾ ਕੁਝ ਨਵਾਂ ਜਾਂ ਕੁਝ ਨਿਊ। ਤਾਂ ਨਵਾਂ, ਵਧੀਆ, ਚਮਕਦਾਰ ਜਾਂ ਪੁਰਾਤਨ। ਇਹਦਾ ਆਨਸਰ ਆਉਣਾ ਸੀ ਸੱਸਾ। ਜੇ ਪੁੱਛ ਲੈਂਦੇ ਸਮਾਨਾਰਥ ਸ਼ਬਦ ਇਹਦਾ, ਤਾਂ ਨਵੀਨ ਸ਼ਬਦ ਦਾ ਸਮਾਨਾਰਥ ਸ਼ਬਦ ਹੋਣਾ ਸੀ ਨਵਾਂ। ਜਿਹੜਾ ਸ਼ਬਦ ਅਗੇਤਰ ਪਿਛੇਤਰ ਤੋਂ ਬਿਨਾਂ ਹੋਵੇ, ਕਿਹੜਾ ਸ਼ਬਦ, ਸੌਰੀ, ਕਿਹੜਾ ਸ਼ਬਦ ਅਗੇਤਰ ਪਿਛੇਤਰ ਤੋਂ ਬਿਨਾਂ ਹੈ ਇਹਨਾਂ ਦੇ ਵਿੱਚੋਂ? ਤਾਂ ਇਹਨਾਂ ਦੇ ਵਿੱਚੋਂ ਅਗੇਤਰ ਤੇ ਪਿਛੇਤਰ ਤੋਂ ਬਿਨਾਂ ਕਿਹੜਾ ਸ਼ਬਦ ਆ? ਇਹਦਾ ਹੈਗਾ ਤਲਵਾਰ। ਜਿਵੇਂ ਇਹਦੇ ਵਿੱਚ ਪਰ, ਮਾਰ, ਇਹ ਕੀ ਹੈ? ਪਿਛੇਤਰ ਆ ਪੁੱਤ। ਇਹ ਕੀ ਸੀ? ਮੂਲ ਸ਼ਬਦ। ਇਹ ਮੂਲ ਸ਼ਬਦ ਆ, ਇਹ ਇਹਦਾ ਪਿਛੇਤਰ ਆ। ਤਾਂ ਇਹਦੇ ਵਿੱਚ ਸੀਗਾ ਲੋੜ ਬੰਦ, ਲੋੜ, ਕੋਈ ਲੋੜ ਬੰਦ ਦਾ ਮਤਲਬ ਹੁੰਦਾ ਵਾਲਾ, ਕੋਈ ਲੋੜ ਵਾਲਾ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਈੜੀ। ਕਿਸ ਸ਼ਬਦ ਵਿੱਚ ਪਿਛੇਤਰ ਦੀ ਵਰਤੋਂ ਨਹੀਂ ਹੋਈ? ਤਾਂ ਹੇਠ ਲਿਖੇ ਚਾਰੇ ਸ਼ਬਦਾਂ ਦੇ ਵਿੱਚੋਂ ਕਿਹੜੇ ਸ਼ਬਦ ਵਿੱਚ ਪਿਛੇਤਰ ਦੀ ਵਰਤੋਂ ਨਹੀਂ ਹੋਈ? ਤਾਂ ਇਹਦੇ ਵਿੱਚ ਮਿਲਣਸਾਰ, ਹੰਢਣਸਾਰ, ਇਹਨਾਂ ਵਿੱਚ ਪਿਛੇਤਰ ਦੀ ਵਰਤੋਂ ਹੋਈ ਆ। ਤੇ ਇਹਦੇ ਵਿੱਚ ਆਨਸਰ ਆਉਣਾ ਸੀ ਊੜਾ। ਇਹਦੇ ਜਦੋਂ ਆਪਾਂ ਇਹਨੂੰ ਤੋੜਦੇ ਆ, ਜਿਵੇਂ ਸਾਰ ਆਪਾਂ ਨੂੰ ਪਤਾ ਇਹ ਪਿਛੇਤਰ ਆ, ਬਟ ਇਹਦਾ ਕੋਈ ਮੀਨਿੰਗ ਨਹੀਂ ਨਿਕਲਦਾ, ਤਾਂ ਇਹਦਾ ਆਨਸਰ ਆਉਣਾ ਸੀ ਊੜਾ। ਪੰਜਾਬੀ ਵਿੱਚ ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਜਿਹੜਾ ਕਾਰਕ ਆ ਪੁੱਤ, ਇਹ ਕਿੰਨੇ ਪ੍ਰਕਾਰ ਦਾ? ਸਾਡੇ ਕੋਲ ਟੋਟਲ 8 ਸ਼ਬਦ ਸ਼੍ਰੇਣੀ ਆ, ਉਹਨਾਂ ਦੇ ਵਿੱਚੋਂ ਕਾਰਕ ਸ਼ਬਦ ਸ਼੍ਰੇਣੀ ਨਹੀਂ ਹੈ। ਤਾਂ ਕਾਰਕ ਹੁੰਦੇ ਨੇ ਸਾਡੇ ਕੋਲ 8 ਪ੍ਰਕਾਰ ਦੇ, 8 ਹੀ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਨੇ। 5 ਪ੍ਰਕਾਰ ਦੇ ਸਾਡੇ ਨਾਮ ਹੁੰਦੇ ਆ ਤੇ ਵਿਸ਼ੇਸ਼ਣ। ਸਾਡੇ ਕੋਲ ਪੰਜਾਬੀ ਵਿੱਚ ਜਿਹੜੀਆਂ ਲਗਾ, ਉਹਨਾਂ ਦੀ ਗਿਣਤੀ ਹੈਗੀ ਹੈ 10।
ਮੂਲ ਸ਼ਬਦ ਤੋਂ ਪਹਿਲਾਂ ਜਾਂ ਬਾਅਦ ਵਿੱਚ ਅੱਖਰ ਲੱਗ ਕੇ ਬਣੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਦੱਸੋ ਉਹਨਾਂ ਨੂੰ ਕੀ ਆਖਦੇ ਆਪਾਂ? ਜਦੋਂ ਕੋਈ ਮੂਲ ਸ਼ਬਦ ਹੋਵੇ, ਉਹਦੇ ਅਗੇਤਰ ਜਾਂ ਪਿਛੇਤਰ ਲਾਈਏ, ਤਾਂ ਉਹ ਸ਼ਬਦਾਂ ਨੂੰ ਅਸੀਂ ਕਵਾਂਗੇ ਉਤਪੰਨ ਸ਼ਬਦ। ਮੂਲ ਸ਼ਬਦ ਦੇ ਅੱਗੇ ਕੋਈ ਸ਼ਬਦ ਲਾ ਕੇ ਜੋ ਕੋਈ ਨਵਾਂ ਸ਼ਬਦ ਬਣਦਾ, ਉਹਨੂੰ ਅਸੀਂ ਕਵਾਂਗੇ ਅਗੇਤਰ। ਮੂਲ ਸ਼ਬਦ ਦੇ ਪਿੱਛੇ ਕੋਈ ਸ਼ਬਦ ਲਾਇਆ ਤਾਂ ਉਹਨੂੰ ਅਸੀਂ ਕਵਾਂਗੇ ਪਿਛੇਤਰ। ਤੇ ਇਹਦਾ ਆਨਸਰ ਆਉਣਾ ਸੀਗਾ ਈਡੀ। ਬੱਚਾ ਦੁੱਧ ਪੀਂਦਾ ਹੈ ਵਾਕ ਦੀ ਕਿਹੜੀ ਕਿਸਮ ਹੈ? ਤਾਂ ਵਾਕ ਦੀ ਕਿਹੜੀ ਕਿਸਮ ਆ? ਇਹਦਾ ਆਨਸਰ ਆਊ ਸਧਾਰਨ ਵਾਕ। ਬੱਚਾ ਦੁੱਧ ਪੀਂਦਾ ਹੈ ਅਤੇ ਰੋਟੀ ਖਾਂਦਾ ਹੈ, ਤਾਂ ਫਿਰ ਆ ਜਾਣਾ ਸੀ ਸੰਯੁਕਤ ਵਾਕ। ਬੱਚਾ ਦੁੱਧ ਪੀਂਦਾ ਹੈ ਕਿਉਂਕਿ ਭੁੱਖ ਲੱਗੀ ਹੈ, ਤਾਂ ਇਹਦੇ ਵਿੱਚ ਇੱਕ ਦਾ ਹੁੰਦਾ ਪੁੱਤ, ਫਿਰ ਆਉਣਾ ਸੀ ਇਹਨੇ ਮਿਸ਼ਰਤ ਵਾਕ, ਕਿਉਂਕਿ ਮਿਸ਼ਰਤ ਵਾਕ ਦੇ ਵਿੱਚ ਇੱਕ ਦਾ ਹੁੰਦਾ ਸੁਤੰਤਰ ਵਾਕ, ਦੂਜਾ ਹੁੰਦਾ ਅਧੀਨ ਉਪਵਾਕ। ਅਧੀਨ ਉਪਵਾਕ ਤੇ ਇਹ ਹਮੇਸ਼ਾ ਕਿਹਦੀ ਹੈਲਪ ਨਾਲ ਜੋੜੇ ਜਾਂਦੇ ਨੇ? ਮਤਲਬ ਸੰਯੁਕਤ ਵਾਕ ਤੇ ਮਿਸ਼ਰਤ ਵਾਕ ਕਿਹੜੇ ਸ਼ਬਦ ਸ਼੍ਰੇਣੀ ਦੀ ਹੈਲਪ ਨਾਲ ਬਣਦੇ ਨੇ? ਤਾਂ ਆਨਸਰ ਆਊ ਯੋਜਕ। ਯੋਜਕ ਲੱਗ ਕੇ ਜਾਂ ਕੌਮਾ ਲੱਗ ਕੇ ਇਹ ਸ਼ਬਦ ਬਣ ਜਾਂਦੇ ਨੇ ਸੰਯੁਕਤ ਜਾਂ ਮਿਸ਼ਰਤ। ਕੀ ਬੱਚਾ ਦੁੱਧ ਪੀਂਦਾ ਹੈ, ਫਿਰ ਬਣ ਜਾਂਦਾ ਸੀ ਇਹਨੇ ਪ੍ਰਸ਼ਨਵਾਚੀ ਵਾਕ। ਬੱਚਾ ਦੁੱਧ ਨਹੀਂ ਪੀਂਦਾ, ਫਿਰ ਇਹਨੇ ਬਣ ਜਾਂਦਾ ਸੀ ਨਾਂਹਵਾਚਕ ਵਾਕ। ਰੂਪ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤੇ ਇਹ ਸਾਰੇ ਪੁੱਤ ਤੁਹਾਡੇ PYQ ਆ। ਇੱਕ ਵਾਰੀ ਤੁਸੀਂ ਦੇਖੋ ਕਿ ਇੰਨੇ ਇਹ ਲੈਵਲ ਦੀ ਤਿਆਰੀ ਹੈ ਤੁਹਾਡੀ। ਰੂਪ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹਨ? ਤਾਂ ਇਹ ਕੀ ਇੱਕ ਸ਼ਬਦ ਸ਼੍ਰੇਣੀ ਸਾਡੇ ਕੋਲੇ, ਇਹ ਦੋ ਨਾਮਾਂ ਨੂੰ, ਦੋ ਵਾਕੰਸ਼ਾਂ ਨੂੰ ਜਾਂ ਦੋ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਨੇ ਯੋਜਕ। ਤਾਂ ਰੂਪ ਦੇ ਪੱਖ ਤੋਂ ਹੀ ਸਾਡੇ ਕੋਲੇ ਹੈਗੇ ਨੇ ਦੋ ਪ੍ਰਕਾਰ ਦੇ। ਤਿੰਨ ਸਾਡੇ ਕੋਲੇ ਸਵਰ ਹੁੰਦੇ ਨੇ। ਜੇ ਪੁੱਛ ਲੈਣ ਪੰਜਾਬੀ ਦੇ ਵਿੱਚ, ਪੰਜਾਬੀ ਵਰਣਮਾਲਾ ਦੇ ਵਿੱਚ ਸਾਨੂੰ ਕਿੰਨੇ ਸਵਰ ਮਿਲਦੇ ਨੇ, ਸਾਡੇ ਕੋਲ ਹੈਗੇ ਨੇ ਤਿੰਨ ਸਵਰ। ਸਵਰਾਂ ਨਾਲ ਜਿਹੜੀਆਂ ਲਗਾ ਲੱਗਣੀਆਂ ਨੇ ਉਹ ਫਿਕਸ ਨੇ ਕਿ ਕਿਹੜੇ ਸਵਰ ਨਾਲ ਕਿਹੜੀ ਲਗਾ ਲੱਗਣੀ ਆ, ਉਹ ਸਾਡੀਆਂ ਫਿਕਸ ਹੋਈਆਂ ਨੇ। ਓਕੇ, ਪੰਜ ਸਾਡੇ ਕੋਲੇ ਹੁੰਦੇ ਨੇ ਨਾਮ ਤੇ ਪੰਜ ਤਰ੍ਹਾਂ ਦਾ ਹੀ ਸਾਡਾ ਵਿਸ਼ੇਸ਼ਣ ਆ। ਨਾਮ ਜਾਂ ਪੜਨਾਮ ਦੀ ਅੱਗੇ ਆ ਕੇ ਜੋ ਸ਼ਬਦ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਅਸੀਂ ਵਿਸ਼ੇਸ਼ਣ ਕਹਿੰਦੇ ਆ। ਉਹ ਵੀ ਪੰਜ ਪ੍ਰਕਾਰ ਦੇ ਨੇ ਤੇ ਨਾਮ ਵੀ ਸਾਡੇ ਕੋਲੇ ਪੰਜ ਪ੍ਰਕਾਰ ਦੇ ਨੇ। ਸਹੇਲੀ ਸ਼ਬਦ ਦਾ ਪੁਲਿੰਗ ਚੁਣੋ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਪੁਲਿੰਗ ਚੁਣੋ ਸਹੇਲੀ ਸ਼ਬਦ ਦਾ, ਤੇ ਇਹਦਾ ਆਨਸਰ ਆਉਣਾ ਸੀ ਮਿੱਤਰ। ਹੇਠ ਲਿਖੇ ਸ਼ਬਦਾਂ ਵਿੱਚੋਂ ਇੱਕ ਬਚਨ ਚੁਣੋ। ਤਾਂ ਇਹ ਜੋ ਵੀ ਹੈਗੇ ਨੇ ਨੀਚੇ ਚਾਰੇ, ਇਹਨਾਂ ਦੇ ਵਿੱਚੋਂ ਇੱਕ ਬਚਨ ਸ਼ਬਦ ਦੱਸੋ। ਜਿਵੇਂ ਫਲ ਆ, ਫਲ ਪੁੱਤ ਬਹੁ ਵਚਨ ਦੇ ਵਿੱਚ ਜਾਂ ਇਕੱਠਵਾਚਕ ਚ ਆਊਗਾ, ਕਿਉਂਕਿ ਫਲ ਹੁੰਦਾ ਜਦੋਂ ਕਾਫੀ ਤਰ੍ਹਾਂ ਦੇ, ਮਤਲਬ ਜਿਵੇਂ ਸੇਬ ਹੋ ਗਿਆ, ਇਹ ਜਦੋਂ ਕਾਫੀ ਜ਼ਿਆਦਾ ਅਮਰੂਦ ਹੋ ਗਿਆ, ਇਹ ਸਾਰੇ ਤਰ੍ਹਾਂ ਦੇ ਜਦੋਂ ਇਕੱਠੇ ਇੱਕ ਜਗ੍ਹਾ ਤੇ ਪਏ ਨੇ, ਆਪਾਂ ਉਹਨਾਂ ਨੂੰ ਫਲ ਕਵਾਂਗੇ। ਜੇ ਇੱਕ ਸੇਬ ਪਿਆ, ਇਕੱਲੇ ਸੇਬ ਨੂੰ ਆਪਾਂ ਫਲ ਨਹੀਂ ਕਵਾਂਗੇ। ਫਰਨੀਚਰ ਜਿਵੇਂ ਚੇਅਰ ਹੋ ਗਈ, ਟੇਬਲ ਹੋ ਗਿਆ, ਜਿਵੇਂ ਬੈੱਡ ਵਗੈਰਾ ਹੋ ਗਏ, ਇਹ ਸਾਰੇ ਜਦੋਂ ਇੱਕ ਥਾਂ ਪਏ ਨੇ, ਉਹਨਾਂ ਨੂੰ ਅਸੀਂ ਫਰਨੀਚਰ ਕਵਾਂਗੇ। ਇਹਦਾ ਹੈ ਹੀ ਬਹੁਵਚਨ ਸ਼ਬਦ ਤੇ ਇਹਦਾ ਆਨਸਰ ਆਉਣਾ ਸੀ ਘੋੜਾ।
ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਕਿਰਿਆ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਕਿਰਿਆ, ਇਹ ਤੁਹਾਡਾ PYQ ਆ, ਤਾਂ ਉਹਨਾਂ ਨੇ ਇਹਦਾ ਆਨਸਰ ਦਿੱਤਾ ਸੀ ਊੜਾ। ਜੇ ਪੁੱਛ ਲੈਂਦੇ ਇਹਨਾਂ ਵਿੱਚੋਂ ਕਿਹੜੀ ਸਹਾਇਕ ਕਿਰਿਆ, ਫਿਰ ਆਉਣਾ ਸੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਖਾਸ ਸ਼ਬਦ ਆ, ਫਿਰ ਆ ਜਾਣਾ ਸੀ ਲੁਧਿਆਣਾ। ਓਕੇ ਪੁੱਤ, ਤੇ ਇਹਦਾ ਆਨਸਰ ਉਹਨਾਂ ਨੇ ਦਿੱਤਾ ਸੀ ਊੜਾ। ਇਹ ਰਮਨ ਦਾ ਘਰ ਹੈ, ਵਾਕ ਵਿੱਚ ਦਾ ਕੀ ਹੈ? ਇਹ ਰਮਨ ਦਾ ਘਰ ਹੈ ਕੀ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਆਉਂਦਾ? ਇਹ ਯੋਜਕ ਆ, ਵਿਸ਼ੇਸ਼ਣ ਆ, ਕਿਰਿਆ ਜਾਂ ਸੰਬੰਧਕ? ਇਹਦੇ ਵਿੱਚ ਕਿਰਿਆ ਇਕੱਲੀ ਇਹ ਆ, ਇੱਕ ਸ਼ਬਦ ਕਿਰਿਆ ਹੀ ਹੈ, ਤਾਂ ਇਹ ਹੈਗਾ ਪੁੱਤ ਸੰਬੰਧਕ। ਰਮਨ ਇੱਕ ਨਾਮ ਦੀ ਕਿਸਮ ਆ, ਨਾਮ ਦੇ ਵਿੱਚੋਂ ਵੀ ਕਿਹੜਾ ਨਾਮ? ਖਾਸ ਨਾਮ। ਵਿਸ਼ੇਸ਼ਣ ਹੁੰਦਾ ਨਾਮ ਜਾਂ ਪੜਨਾਮ ਦੀ ਕੋਈ ਵਿਸ਼ੇਸ਼ਤਾ ਦੱਸਦੇ, ਤਾਂ ਉਹਨੂੰ ਅਸੀਂ ਵਿਸ਼ੇਸ਼ਣ ਕਵਾਂਗੇ। ਜਿਵੇਂ ਆਪਾਂ ਕਹਿੰਦੇ ਮਿਹਨਤੀ ਮੁੰਡਾ, ਮੁੰਡਾ ਕੀ ਹੈ? ਇੱਕ ਨਾਮ ਆ, ਪਰ ਮੁੰਡੇ ਦੀ ਕੀ ਵਿਸ਼ੇਸ਼ਤਾ ਦੱਸਣੀ ਕਿ ਮੁੰਡਾ ਕੀ ਹੈ? ਮਿਹਨਤੀ। ਓਕੇ, ਇਹ ਦੋ ਉਪਵਾਕਾਂ ਨੂੰ, ਦੋ ਮਤਲਬ ਵਾਕਾਂ ਨੂੰ ਆਪਸ ਵਿੱਚ ਜੋੜਨ ਲਈ ਆਪਾਂ ਯੋਜਕ ਦੀ ਵਰਤੋਂ ਕਰਦੇ ਹਾਂ। ਮਾਝੀ ਕੀ ਹੈ? ਕੋਈ ਖੇਤਰ ਆ, ਭਾਸ਼ਾ, ਵਿਆਕਰਨ ਜਾਂ ਉਪਭਾਸ਼ਾ? ਤਾਂ ਮਾਝੀ, ਮਾਝੇ ਖੇਤਰ ਦੇ ਵਿੱਚ ਬੋਲੀ ਜਾਣ ਵਾਲੀ ਬੋਲੀ ਹੈ ਸਾਡੀ, ਇਹ ਹੈਗੀ ਉਪਭਾਸ਼ਾ। ਕਿਸੇ ਵੀ ਭਾਸ਼ਾ ਨੂੰ ਇੱਕ ਨਿਯਮਾਂ ਦੇ ਵਿੱਚ ਮਤਲਬ ਲਿਖਣਾ, ਤਾਂ ਕੋਈ ਨਿਯਮਾਂ ਹਰੇਕ ਭਾਸ਼ਾ ਦੇ ਜਿਹਦੇ ਨਾਲ ਉਹ ਇੱਕ ਮੀਨਿੰਗ ਦੇ ਸਕੇ ਵਾਕ, ਤਾਂ ਉਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਵਿਆਕਰਨ। ਖੇਤਰ ਸਾਡੇ ਜਿਹੜਾ ਪੰਜਾਬ ਆ, ਪੰਜਾਬ ਦੇ ਸਾਰੇ ਨੂੰ ਅਸੀਂ ਖੇਤਰ ਕਵਾਂਗੇ। ਪੰਜਾਬ ਨੂੰ ਅੱਗੇ ਅਸੀਂ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਉਹਨੂੰ ਅਸੀਂ ਕਵਾਂਗੇ ਉਪ ਖੇਤਰ। ਜਿਹੜੀ ਉਪ ਖੇਤਰ ਦੀ ਅਸੀਂ ਵੰਡ ਕੀਤੀ ਹੈ, ਇਹ ਸੱਭਿਆਚਾਰ ਤੌਰ ਤੇ ਕੀਤੀ ਹੋਈ ਆ। ਭੂਗੋਲਿਕ ਤੌਰ ਤੇ ਇਹਨੂੰ ਅਸੀਂ ਤਿੰਨ ਹਿੱਸਿਆਂ 'ਚ ਵੰਡਦੇ ਆ, ਸੱਭਿਆਚਾਰ ਤੌਰ ਤੇ ਅਸੀਂ ਇਹਨੂੰ ਚਾਰ ਹਿੱਸਿਆਂ 'ਚ ਵੰਡਦੇ ਆ ਸਾਡੇ ਪੰਜਾਬ ਦੇ ਖੇਤਰ ਨੂੰ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਕਿਰਿਆ ਵਿਸ਼ੇਸ਼ਣ, ਕਿਰਿਆ ਅਲੱਗ ਸ਼ਬਦ ਸ਼੍ਰੇਣੀ ਆ, ਵਿਸ਼ੇਸ਼ਣ ਅਲੱਗ ਸ਼ਬਦ ਸ਼੍ਰੇਣੀ ਵੀ ਆ, ਬਟ ਕਿਰਿਆ ਵਿਸ਼ੇਸ਼ਣ ਵੀ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਸ਼੍ਰੇਣੀ ਆ। ਤੇ ਇਹ ਟੋਟਲ ਸਾਡੇ ਕੋਲ ਕਿੰਨੇ ਪ੍ਰਕਾਰ ਦੇ ਨੇ? ਇਹ ਹੈਗੇ ਨੇ ਟੋਟਲ ਸਾਡੇ ਕੋਲ 8 ਪ੍ਰਕਾਰ ਦੇ। ਕੱਲਾ ਵਿਸ਼ੇਸ਼ਣ ਹੁੰਦਾ ਸਾਡੇ ਕੋਲ 5 ਪ੍ਰਕਾਰ ਦਾ, 10 ਸਾਡੇ ਕੋਲ ਹੈਗੀਆਂ ਲਗਾ ਮਾਤਰਾ ਤੇ 3 ਹੈਗੇ ਨੇ ਸਾਡੇ ਕੋਲ ਸਵਰ। ਅੱਖੋਂ ਅੰਨੀ ਨਾ ਚਿਰਾਗੋ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਇਹ ਕੀ ਹੈ ਪੁੱਤ? ਇੱਕ ਅਖਾਣ ਆ, ਇਹ ਕਿਹਦੇ ਲਈ ਵਰਤਿਆ ਜਾਊਗਾ? ਵੀਡੀਓ ਰੋਕੋ, ਆਨਸਰ ਕਰੋ। ਇਹਦਾ ਆਨਸਰ ਆਉਣਾ ਸੀ ਸੱਸਾ, ਜਿਹਦਾ ਨਾਮ ਉਸ ਦੇ ਗੁਣਾਂ ਦੇ ਉਲਟ ਹੋਵੇ, ਤਾਂ ਉਹਦੇ ਲਈ ਅਸੀਂ ਸ਼ਬਦ ਵਰਤਦੇ ਹਾਂ। ਹੇਠ ਲਿਖੇ ਸ਼ਬਦਾਂ ਵਿੱਚੋਂ ਉਹ ਸ਼ਬਦ ਦੱਸੋ ਜੋ ਪੰਜਾਬੀ ਵਿੱਚ ਬਹੁਵਚਨ ਵਜੋਂ ਵਰਤੇ ਜਾਂਦਾ ਹੈ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਉਹ ਸ਼ਬਦ ਦੱਸੋ ਜਿਹੜਾ ਬਹੁਵਚਨ ਦੇ ਰੂਪ ਵਿੱਚ ਵਰਤਿਆ ਜਾਵੇ। ਤੇ ਇਹਦਾ ਤੁਸੀਂ ਆਨਸਰ ਕਰਿਆ ਹੋਊਗਾ, ਇਹਦਾ ਆਨਸਰ ਆਊ ਪੁੱਤ ਲੋਕ।
ਜੇ ਪੁੱਛ ਲੈਂਦੇ ਕਿ ਮਤਲਬ ਜਿਹੜਾ ਹਾਥੀ ਸ਼ਬਦ ਆ ਨਾ, ਇੱਕ ਬਚਨ ਦੇ ਵਿੱਚ ਵੀ ਤੇ ਬਹੁ ਵਚਨ ਦੇ ਵਿੱਚ ਹੀ ਇਹ ਸੇਮ ਰਹਿੰਦਾ। ਜਿਵੇਂ ਪਿੱਛੇ ਪੇਪਰ ਹੋਇਆ ਸੀਗਾ ਪੀਟੀ ਪਲੱਸ ਦਾ, ਉਹਦੇ ਵਿੱਚ ਭੂਆ ਸ਼ਬਦ ਆਇਆ ਸੀ, ਇਹ ਵੀ ਇੱਕ ਬਚਨ ਤੇ ਬਹੁ ਵਚਨ ਦੇ ਵਿੱਚ ਸੇਮ ਰਹਿੰਦਾ। ਜਿਹੜੇ ਮਾਪੇ ਸ਼ਬਦ ਆ, ਇਹ ਹਮੇਸ਼ਾ ਬਹੁ ਵਚਨ ਦੇ ਵਿੱਚ ਆਉਣਗੇ। ਓਕੇ, ਇਹਦਾ ਆਨਸਰ ਆਉਣਾ ਸੀਗਾ ਲੋਕ। ਇਹ ਹਮੇਸ਼ਾ ਇੱਕ ਵਚਨ ਤੇ ਬਹੁ ਵਚਨ ਦੇ ਵਿੱਚ ਸੇਮ ਹੀ, ਸੌਰੀ, ਇਹ ਬਹੁ ਵਚਨ ਵਜੋਂ ਹੀ ਵਰਤਿਆ ਜਾਂਦਾ। ਕੋਈ ਇੱਕ ਜਣਾ ਦਾ ਹੁੰਦਾ ਨਹੀਂਗਾ, ਲੋਕ ਹੁੰਦੇ ਨੇ ਕਾਫੀ ਜ਼ਿਆਦਾ ਜਾਣੇ। ਓਕੇ, ਲੋਕ ਤੇ ਜਨਤਾ ਵਿੱਚ ਫਰਕ ਹੁੰਦਾ। ਲੋਕਾਂ ਦੇ ਵਿੱਚ ਕੋਈ ਨਾ ਕੋਈ ਸਾਂਝ ਹੁੰਦੀ ਆ, ਚਾਹੇ ਆਪਾਂ ਕਹਿੰਦੇ ਆ ਕਿ ਮਤਲਬ ਰੇਲਵੇ ਸਟੇਸ਼ਨ ਤੇ ਬਹੁਤ ਜਨਤਾ ਸੀਗੀ, ਹਨਾ, ਕਿ ਸਾਡੇ ਪਿੰਡ ਬਹੁਤ ਲੋਕਾਂ ਦਾ ਇਕੱਠ ਹੋਇਆ ਸੀ। ਉੱਥੇ ਆਪਾਂ ਵੇਖਦੇ ਹਾਂ ਕਿ ਜਨਤਾ ਦੇ ਵਿੱਚ ਕੋਈ ਵੀ ਸਾਂਝ ਨਹੀਂ ਹੁੰਦੀ ਕਿਸੇ ਵੀ ਤਰੀਕੇ ਦੀ, ਬੋਲੀ, ਖੇਤਰ, ਕਿਸੇ ਕੰਮ ਨੂੰ ਲੈ ਕੇ ਲੋਕਾਂ ਵਿੱਚ ਕੋਈ ਨਾ ਕੋਈ ਸਾਂਝ ਹੋਊਗੀ, ਚਾਹੇ ਤਾਂ ਕਾਸੇ ਦੀ ਵੀ ਹੋਵੇ। ਜਿਵੇਂ ਕਿ ਮੱਸਿਆ ਤੇ ਬਹੁਤ ਲੋਕ ਆਉਂਦੇ ਨੇ, ਓਕੇ, ਜਾਂ ਕੋਈ ਵੀ ਮੇਲੇ ਦੇ ਵਿੱਚ ਬਹੁਤ ਲੋਕ ਪਹੁੰਚੇ ਸੀ, ਉਹਨਾਂ ਦੇ ਵਿੱਚ ਕੋਈ ਸਾਂਝ ਆ, ਚਾਹੇ ਧਾਰਮਿਕ ਪੱਧਰ ਤੇ ਹੋਵੇ, ਬੋਲੀ ਦੇ ਪੱਧਰ ਤੇ ਹੋਵੇ, ਖੇਤਰ ਦੇ ਹੋਵੇ, ਜਾਂ ਮਤਲਬ ਕੋਈ ਵੀ ਲਾ ਲਓ, ਜਨਤਾ ਸਾਰੀ ਅਨਨੋਨ ਹੁੰਦੀ ਆ। ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਤਾਂ ਇਹਨਾਂ ਦੇ ਵਿੱਚ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਆ? ਮਾਝੀ, ਮਲਵਈ, ਪੁਆਧੀ ਜਾਂ ਦੁਆਬੀ? ਤਾਂ ਇਹ ਹੈਗੀ ਆ ਪੁੱਤ ਮਾਝੀ। ਜੇ ਕਦੇ ਪੁੱਛ ਲੈਣ ਨਾ ਕਿ ਮਾਝੀ ਤੋਂ ਪਹਿਲਾਂ ਪੰਜਾਬੀ ਦੀ ਕੋਈ ਹੋਰ ਉਪਬੋਲੀ ਜਿਹੜੀ ਸੀ ਉਹ ਟਕਸਾਲੀ ਰਹੀ ਆ? ਹਾਂ, ਜਦੋਂ ਸਾਡੇ ਮਤਲਬ ਅੰਗਰੇਜ਼ਾਂ ਨੇ ਆ ਕੇ ਮਤਲਬ ਇੱਥੇ ਆਪਣੀਆਂ ਪ੍ਰਿੰਟਿੰਗ ਪ੍ਰੈਸਾਂ ਲਾਈਆਂ ਸੀ, ਉਦੋਂ ਲੁਧਿਆਣੇ ਦੇ ਵਿੱਚ ਹੋਣ ਕਰਕੇ ਮਲਵਈ ਵੀ ਇੱਕ ਟਾਈਮ ਟਕਸਾਲੀ ਭਾਸ਼ਾ ਰਹੀ ਆ, ਬਟ ਜ਼ਿਆਦਾ ਬੁੱਕਸ ਜ਼ਿਆਦਾ ਸਾਨੂੰ ਮਾਝੀ ਵਿੱਚ ਮਿਲਦੀਆਂ ਨੇ, ਜਿਹੜੀ ਲਾਹੌਰ ਦੇ ਵਿੱਚ ਵੀ ਬੋਲੀ ਜਾਂਦੀ ਆ। ਤਾਂ ਮਾਝੀ ਸਾਡੀ ਇਸ ਟਾਈਮ ਟਕਸਾਲੀ ਭਾਸ਼ਾ। ਪੁਆਧੀ ਸਭ ਤੋਂ ਘੱਟ ਬੋਲੀ ਜਾਂਦੀ ਆ। ਦੁਆਬੀ ਦੇ ਵਿੱਚ ਸਾਨੂੰ ਮਾਝੀ ਤੇ ਮਾਲਵੀ ਦਾ ਟੱਚ ਮਿਲਦਾ, ਦੋਵਾਂ ਦੀ ਇਹ ਆ। ਜਿਹੜੀ ਮਲਵਈ ਆ, ਇਹਦੇ ਵਿੱਚ ਬਾਵੇ ਦੀ ਥਾਂ ਤੇ ਮੰਮਾ ਬੋਲਿਆ ਜਾਂਦਾ, ਕਿ ਜਿਵੇਂ ਕਵੇਂ ਹੁੰਦਾ ਤਾਂ ਸਾਡੇ ਵਾਲੇ ਬੋਲਣਗੇ ਕਮੇ। ਹੇਠ ਲਿਖਿਆਂ ਵਿੱਚੋਂ ਸਮੂਹਵਾਚੀ ਨਾਮ ਕਿਹੜਾ ਹੈ? ਤਾਂ ਇਹਨਾਂ ਦੇ ਵਿੱਚ ਸਮੂਹਵਾਚੀ ਜਾਂ ਇਕੱਠਵਾਚਕ, ਆਪਾਂ ਵੇਖਿਆ ਸੀ ਪੁੱਤ ਨਾਮ ਕਿੰਨੇ ਪ੍ਰਕਾਰ ਦੇ ਨੇ ਸਾਡੇ ਕੋਲ? ਪੰਜ: ਆਮ ਨਾਮ, ਖਾਸ ਨਾਮ, ਭਾਵਵਾਚਕ, ਇਕੱਠਵਾਚਕ ਤੇ ਵਸਤੂਵਾਚਕ। ਤਾਂ ਇਹਨਾਂ ਦੇ ਵਿੱਚੋਂ ਇਕੱਠਵਾਚਕ ਜਾਂ ਸਮੂਹਵਾਚੀ ਕਿਹੜਾ? ਤਾਂ ਉਹ ਹੁੰਦਾ ਹੇੜ। ਮੰਡੀਰ ਆ ਗਿਆ, ਹੇੜਾ ਆ ਗਿਆ, ਜੱਥਾ ਆ ਗਿਆ, ਤੇ ਇਹ ਸਾਰੇ ਸ਼ਬਦਾਂ ਨੂੰ ਅਸੀਂ ਕਵਾਂਗੇ ਇਕੱਠਵਾਚੀ। ਬੇਜਾਨ ਵਸਤੂਆਂ ਲਈ ਕਿਹੜੇ ਪੁਰਖ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹਦੇ ਵਿੱਚ ਪਹਿਲਾ ਪੁਰਖ, ਤੀਜਾ, ਦੂਜਾ ਜਾਂ ਪੰਜਵਾਂ। ਪੁਰਖ ਸਾਡੇ ਕੋਲ ਤਿੰਨ ਹੀ ਹੁੰਦੇ ਨੇ, ਇੱਕ ਗੱਲ ਕਰਨ ਵਾਲਾ, ਇੱਕ ਜਿਹਦੇ ਨਾਲ ਗੱਲ ਕਰ ਰਹੇ ਆ, ਇੱਕ ਜਿਹਦੇ ਬਾਰੇ ਗੱਲ ਕਰ ਰਹੇ ਆ। ਪਹਿਲਾ ਪੁਰਖ, ਦੂਜਾ ਪੁਰਖ ਜਾਂ ਤੀਜਾ ਪੁਰਖ। ਬਟ ਜਿਵੇਂ ਆਪਾਂ ਕੁਰਸੀ ਕਹਿਣਾ ਕਿ ਇਹ ਆਹ ਕੁਰਸੀ, ਜਿਵੇਂ ਉਹ ਮੇਜ਼, ਉਹ ਪੈਨ, ਤਾਂ ਉਹ ਸਾਰੀਆਂ ਬੇਜਾਨ ਚੀਜ਼ਾਂ ਹੁੰਦੀਆਂ ਨਾ, ਤਾਂ ਉਹਨਾਂ ਲਈ ਅਸੀਂ ਵਰਤਦੇ ਹਾਂ ਤੀਜਾ ਪੁਰਖ। ਓਕੇ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਆਪਾਂ ਪੜਨਾਮ ਕਹਿੰਦੇ ਆ। ਤਾਂ ਪੜਨਾਮ ਦੀ ਇੱਕ ਕਿਸਮ ਆ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਅੱਗੇ ਹੈਗਾ ਤਿੰਨ ਪ੍ਰਕਾਰ ਦਾ।
ਸ਼ੁੱਧ ਮੁਹਾਵਰਾ ਚੁਣੋ। ਇਹਨਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਕਿਹੜਾ ਮੁਹਾਵਰਾ ਸ਼ੁੱਧ ਆ? ਅਖਾਣ ਤੇ ਮੁਹਾਵਰੇ ਦੇ ਵਿੱਚ ਫਰਕ ਹੁੰਦਾ ਪੁੱਤ। ਜਿਹੜਾ ਅਖਾਣ ਹੁੰਦਾ, ਉਹ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਵਾਕ ਹੁੰਦਾ, ਇੱਕ ਆਪਣੇ ਆਪ ਦੇ ਵਿੱਚ ਇੱਕ ਮੀਨਿੰਗ ਦੇ ਰਿਹਾ ਹੁੰਦਾ, ਕੰਪਲੀਟ ਹੁੰਦਾ। ਜਿਹੜਾ ਹੁੰਦਾ ਮੁਹਾਵਰਾ, ਇਹ ਕੁਛ ਕੁ ਸ਼ਬਦਾਂ ਦਾ ਸਮੂਹ ਹੁੰਦਾ, ਕੁਛ ਕੁ ਸ਼ਬਦ ਹੁੰਦੇ ਆ, ਜਿਵੇਂ ਦੋ ਹੋ ਸਕਦੇ ਨੇ, ਤਿੰਨ ਹੋ ਸਕਦੇ ਨੇ, ਇੰਨੇ ਕੁ ਸ਼ਬਦ ਹੁੰਦੇ ਨੇ। ਬਟ ਜਿਹੜਾ ਅਖਾਣ ਆ, ਉਹ ਆਪਣੇ ਆਪ 'ਚ ਇੱਕ ਵਾਕ ਆ। ਤੇ ਇਹਦਾ ਆਨਸਰ ਆਉਣਾ ਸੀ ਸੱਸਾ, ਹੱਥ ਅੱਡਣਾ। ਜੰਗਲ ਵਿੱਚ ਖਾਲੀ ਥਾਂ ਮੁਹਾਵਰਾ ਪੂਰਾ ਕਰੋ। ਤਾਂ ਜੰਗਲ ਵਿੱਚ ਕੀ ਆਨਸਰ ਆਉਣਾ ਇਹਦਾ? ਜੰਗਲ ਵਿੱਚ ਮੰਗਲ ਹੋਣਾ। ਖਾਨਿਓ ਜਾਣਾ ਦਾ ਅਰਥ ਕੀ ਹੈ? ਤਾਂ ਇਹਦਾ ਆਨਸਰ PYQ ਨੇ ਇਹ ਸਾਰੇ, ਇਹਦਾ ਆਨਸਰ ਹੋਣਾ ਘਬਰਾ ਜਾਣਾ। ਹੇਠ ਲਿਖੇ ਸ਼ਬਦਾਂ ਵਿੱਚੋਂ ਸਹੀ ਸ਼ਬਦ ਚੁਣੋ। ਤਾਂ ਇਹਨਾਂ ਦੇ ਵਿੱਚੋਂ ਸਹੀ ਸ਼ਬਦ ਕਿਹੜਾ ਹੈ? ਤਾਂ ਇਹਦਾ ਆਨਸਰ ਆਊਗਾ ਤਾਂ ਸੱਸਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ, ਸ਼ੁੱਧ ਵਾਕ ਚੁਣੋ, ਸ਼ੁੱਧ ਵਾਕ ਚੁਣੋ। ਤਾਂ ਇਹ ਪਿਛਲੇ ਵਾਲੇ ਮੈਂ ਜਿਹੜੇ ਹੁਣ ਪੇਪਰ ਹੋਏ ਨੇ, ਉਹਨਾਂ ਵਿੱਚ ਵੀ ਬਹੁਤ ਆਉਂਦੇ ਨੇ। ਤਾਂ ਜਿਵੇਂ ਇਹਦੇ ਵਿੱਚ ਇਹ ਕੀ ਹੈ ਪੁੱਤ? ਬਹੁ ਵਚਨ ਜਿਹੜਾ ਕਰਤਾ, ਇਹ ਬਹੁ ਕਿੱਥੇ ਇੱਕ ਵਚਨ ਆ, ਕਿੱਥੇ ਬਹੁ ਵਚਨ ਆ। ਓਕੇ, ਤਾਂ ਫਿਰ ਜਿਹੜੀ ਕਿਰਿਆ ਖਤਮ ਹੋਊਗੀ, ਉਹ ਵੀ ਆਪਣੀ ਬਹੁ ਵਚਨ ਨਾਲ ਹੀ ਖਤਮ ਹੋਣੀ ਚਾਹੀਦੀ ਆ। ਤਾਂ ਇਹਦੇ ਵਿੱਚ ਆਨਸਰ ਆਊਗਾ ਪੁੱਤ ਸੱਸਾ, ਮੁੰਡੇ ਦੌੜਦੇ ਹਨ। ਤਾਂ ਇਹ ਜੇ ਬਹੁ ਵਚਨ ਸੀਗਾ ਇਹ, ਤਾਂ ਇੱਥੇ ਇੱਕ ਵਚਨ ਵਾਲੀ ਕਿਰਿਆ ਨਾਲ ਖਤਮ ਨਹੀਂ ਹੋ ਸਕਦਾ। ਇਹਦਾ ਆਨਸਰ ਆਉਣਾ ਸੀ ਸੱਸਾ। ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਤਾਂ ਇਹਨਾਂ ਵਿੱਚੋਂ ਸਮਾਸੀ ਸ਼ਬਦ, ਜਿਹੜੇ ਦੋ ਮੂਲ ਸ਼ਬਦਾਂ ਨੂੰ ਜੋੜਿਆ ਜਾਂਦਾ ਜੋੜਨੀ ਪਾ ਕੇ, ਜਾਂ ਦੋ ਵਿਰੋਧੀ ਸ਼ਬਦਾਂ ਨੂੰ ਜੋੜਿਆ ਜਾਂਦਾ ਜੋੜਨੀ ਪਾ ਕੇ, ਉਹਨਾਂ ਨੂੰ ਅਸੀਂ ਸਮਾਸੀ ਸ਼ਬਦ ਕਹਿੰਦੇ ਆ। ਤਾਂ ਇਹਨਾਂ ਵਿੱਚੋਂ ਕਿਹੜਾ ਮਤਲਬ ਹੈ? ਤਾਂ ਉਹ ਹੈਗਾ ਡਾਕ ਖਾਨਾ। ਇਹਦੇ ਵਿੱਚ ਕਦੇ ਵੀ ਮਤਲਬ ਅਗੇਤਰ ਪਿਛੇਤਰ ਲਾ ਕੇ ਬਣੇ ਹੋਏ ਸ਼ਬਦਾਂ ਦੇ ਵਿਚਕਾਰ ਅਸੀਂ ਜੋੜਨੀ ਨਹੀਂ ਪਾ ਸਕਦੇ। ਇਹਦੇ ਦੋਵੇਂ ਸਾਈਡ ਹੀ ਮੂਲ ਸ਼ਬਦ ਆਉਣੇ ਚਾਹੀਦੇ ਨੇ। ਵਿਰੋਧੀ ਵੀ ਆ ਸਕਦੇ ਨੇ, ਸਮਾਨ ਅਰਥ ਵੀ ਆ ਸਕਦੇ ਨੇ, ਬਟ ਸ਼ਰਤ ਕੀ ਆ? ਹੋਣ ਮੂਲ ਸ਼ਬਦ। ਪੰਜਾਬੀ ਭਾਸ਼ਾ ਲਿਖਣ ਲਈ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਇਹਨਾਂ ਦੇ ਵਿੱਚੋਂ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਆ? ਹਿੰਦੀ ਲਈ ਤਾਂ ਅਸੀਂ ਵਰਤਦੇ ਦੇਵਨਾਗਰੀ ਲਿਪੀ, ਬਟ ਪੰਜਾਬੀ ਲਈ ਇੰਡੀਆ ਵਾਲੇ ਪੰਜਾਬ 'ਚ ਵਰਤੀ ਜਾਂਦੀ ਹੈ ਗੁਰਮੁਖੀ ਲਿਪੀ ਤੇ ਪਾਕਿਸਤਾਨ ਵਾਲੇ ਪੰਜਾਬ 'ਚ ਵਰਤੀ ਜਾਂਦੀ ਸ਼ਾਹਮੁਖੀ ਲਿਪੀ। ਗੁਰਮੁਖੀ ਲਿਪੀ ਦੇ ਪਿਤਾ ਕਿਹਾ ਜਾਂਦਾ ਸਾਡੇ ਸੈਕਿੰਡ ਗੁਰੂ, ਗੁਰੂ ਅੰਗਦ ਦੇਵ ਜੀ ਨੂੰ। ਗੁਰਮੁਖੀ ਲਿਪੀ ਦਾ ਜਨਮ ਹੁੰਦਾ ਪੁੱਤ ਬ੍ਰਹਮੀ ਲਿਪੀ ਦੇ ਵਿੱਚੋਂ, ਬ੍ਰਹਮੀ ਲਿਪੀ ਦੇ ਵਿੱਚੋਂ ਇਹ ਲਿਪੀ ਦਾ ਜਨਮ ਹੁੰਦਾ। ਕਿਹੜਾ ਸਵਰ ਮੁਕਤਾ ਆਉਂਦਾ ਹੈ? ਤਾਂ ਸਾਡੇ ਕੋਲ ਤਿੰਨ ਸਵਰ ਨੇ, ਊੜਾ, ਆੜਾ, ਈੜੀ। ਓਕੇ, ਇਹਨਾਂ ਦੇ ਵਿੱਚੋਂ ਕਿਹੜਾ ਸਵਰ ਮੁਕਤਾ ਆਉਂਦਾ ਹੈ? ਇਹਦੇ ਸਾਡੇ ਕੋਲ ਸਵਰ ਨਹੀਂ ਹੈਗੇ, ਇਹੀ ਤਿੰਨ ਸਵਰ ਨੇ। ਤਾਂ ਇਹਦੇ ਵਿੱਚ ਆਉਣਾ ਸੀ ਆਨਸਰ ਆੜਾ। ਆੜਾ ਕੀ ਹੈ? ਸਾਡਾ ਮੁਕਤਾ ਸਵਰ ਆ।
ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਜੋੜ ਚੁਣੋ। ਤਾਂ ਇਹਨਾਂ ਦੇ ਵਿੱਚੋਂ ਸ਼ੁੱਧ ਸ਼ਬਦ ਜੋੜ ਕਿਹੜਾ? ਤਾਂ ਵੀਡੀਓ ਰੋਕ ਕੇ ਆਨਸਰ ਕਰੋ। ਇਹਦਾ ਆਨਸਰ ਆਉਣਾ ਸੀਗਾ ਆੜਾ, ਦੁੱਧ। ਉਸ ਦੀ ਪੱਗ ਦਾ ਰੰਗ ਪੀਲਾ ਹੈ। ਵਾਕ ਵਿੱਚ ਓਕੇ ਕਿਰਿਆ ਸ਼ਬਦ ਹੈ, ਤਾਂ ਇਹਨਾਂ ਚੋਂ ਕਿਹੜਾ ਸ਼ਬਦ ਕਿਰਿਆ ਹੈ? ਤਾਂ ਇਹਦੇ ਵਿੱਚ ਆਊਗਾ ਹੈ। ਜੇ ਪੁੱਛ ਲੈਂਦੇ ਇਹਨਾਂ ਦੇ ਵਿੱਚੋਂ ਕਿਹੜਾ ਵਿਸ਼ੇਸ਼ਣ ਹੈ, ਵਿਸ਼ੇਸ਼ਣ ਆ ਜਾਣਾ ਸੀ ਪੀਲਾ। ਵਾਕ ਵਿੱਚ ਗੱਲ ਕਰਨ ਵਾਲੇ ਵਿਦਿਆਰਥੀ ਨੂੰ ਕੀ ਕਿਹਾ ਜਾਂਦਾ ਹੈ? ਜੋ ਪੁਰਖ ਗੱਲ ਕਰ ਰਿਹਾ ਹੁੰਦਾ ਉਸ ਨੂੰ ਕੀ ਆਖਦੇ ਹਾਂ? ਪੜਨਾਮ ਜਾਂ ਉੱਤਮ ਪੁਰਖ? ਤਾਂ ਇਹਨੂੰ ਕਹਾਂਗੇ ਆਪਾਂ ਉੱਤਮ ਪੁਰਖ। ਜਿਹਨਾਂ ਗੱਲ ਕਰ ਰਿਹਾ ਹੁੰਦਾ ਉਹਦੇ ਨਾਲ ਹੁੰਦਾ ਮੱਧਮ ਪੁਰਖ। ਤਾਂ ਗੱਲ ਕਰਨ ਵਾਲਾ ਉੱਤਮ ਪੁਰਖ। ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ ਜਿਸ ਦੀ ਭਾਸ਼ਾ ਵਿੱਚ ਵਰਤੋਂ ਹੁੰਦੀ ਹੈ ਅਤੇ ਵਰਨ ਨਾਲ ਜਿਹਨੂੰ ਲਿਖਿਆ ਜਾਂਦਾ, ਤਾਂ ਉਸ ਨੂੰ ਕੀ ਕਹਿੰਦੇ ਹਾਂ, ਕੀ ਕਿਹਾ ਜਾਂਦਾ ਹੈ? ਵਿਆਕਰਨ। ਵਿਆਕਰਨ ਦਾ ਨਿਯਮਾਂ ਨੂੰ ਕਹਿੰਦੇ ਨੇ। ਵਿਆਕਰਨ ਸ਼ਬਦ ਕਿਹੜੀ ਭਾਸ਼ਾ ਦਾ? ਇਹ ਆਪਾਂ ਪਿਛਲੀ ਕਲਾਸ ਦੇ ਵਿੱਚ ਦੱਸਿਆ ਕਰਿਆ ਸੀ। ਦੱਸਿਓ ਵਿਆਕਰਨ, ਜੇ ਇਕੱਲਾ ਵਿਆਕਰਨ ਪੁੱਛ ਲੈਣ ਕਿਹੜੀ ਭਾਸ਼ਾ ਦਾ ਸ਼ਬਦ ਆ? ਸ਼ਬਦ ਕਹਿੰਦੇ ਆ, ਬੋਲੀ ਕਹਿੰਦੇ ਆ ਜਾਂ ਧੁਨੀ ਕਹਿੰਦੇ ਆ? ਧੁਨੀ ਕਹਿੰਦੇ ਆ ਆਪਾਂ। ਧੁਨੀ ਸਾਡੇ ਕੋਲ ਹੈਗੀ ਦੋ ਪ੍ਰਕਾਰ ਦੀ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਜਿਹੜੀਆਂ ਅੱਗੇ ਖੰਡੀ ਧੁਨੀਆਂ, ਇਹ ਅੱਗੇ ਦੁਬਾਰੇ ਫਿਰ ਦੋ ਹਿੱਸਿਆਂ 'ਚ ਵੰਡੀਆਂ ਜਾਂਦੀਆਂ ਨੇ। ਓਕੇ, ਤਾਂ ਜਿਹੜੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲਦੀ ਆ ਉਹਨੂੰ ਅਸੀਂ ਧੁਨੀ ਆਖਦੇ ਹਾਂ। ਇਹਨਾਂ ਵਿੱਚੋਂ ਉਲਟ ਜੀਵੀ ਵਿਅੰਜਨ ਕਿਹੜੇ ਹਨ? ਤੇ ਜਿਹੜੀ ਸਾਡੀ ਵਰਣਮਾਲਾ ਪੁੱਤ, ਵਰਣਮਾਲਾ ਦੇ ਵਿੱਚ ਜਿੰਨੇ ਸਾਨੂੰ ਵਰਨ ਮਿਲਦੇ ਨੇ ਉਹਨਾਂ ਨੂੰ ਅਸੀਂ ਦੋ ਹਿੱਸਿਆਂ 'ਚ ਵੰਡਿਆ। ਤਿੰਨ ਹੈਗੇ ਨੇ ਸਵਰ ਤੇ ਬਾਕੀ ਸਾਡੇ ਹੈਗੇ ਨੇ ਵਿਅੰਜਨ। ਜਦੋਂ ਹਵਾ ਬਿਨਾਂ ਰੋਕੇ ਬਾਹਰ ਆਉਂਦੀ ਆ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸਵਰ ਤੇ ਬਾਕੀ ਹੈਗੇ ਨੇ ਵਿਅੰਜਨ। ਤਾਂ ਜਦੋਂ ਹਵਾ ਨੂੰ ਰੋਕਣਾ ਦਾ ਸਾਡੀ ਜੀਭ ਬਹੁਤ ਯੋਗਦਾਨ ਪਾਉਂਦੀ ਆ ਉਹਦੇ ਵਿੱਚ, ਕਿ ਮਤਲਬ ਜੀਭ ਕਿਤੇ ਮਤਲਬ ਹਵਾ ਨੂੰ ਰੋਕਦੀ ਹੈ ਤਾਂ ਉੱਥੋਂ ਆਵਾਜ਼ ਦਾ ਜਨਮ ਹੁੰਦਾ। ਤਾਂ ਉਲਟੀ ਜੀਵੀ, ਤਾਂ ਸਾਡੀ ਜੀਭ ਜਿਵੇਂ ਟੈਂਕਾ, ਠੱਠਾ, ਡੱਡਾ, ਤਾਂ ਇਹ ਸਾਰੇ ਕੀ ਹੈ, ਜੀਭ ਉਲਟ ਕੇ ਉੱਪਰ ਲੱਗਦੀ ਹੈ ਤਾਲੂਏ ਨੂੰ। ਤਾਂ ਇਹਦਾ ਆਨਸਰ ਆਉਣਾ ਸੀ ਊੜਾ। ਓਕੇ, ਜਿਵੇਂ ਹੁਣ ਪੱਪਾ, ਫੱਫਾ, ਬੱਬਾ, ਤਾਂ ਇਹ ਕੀ ਹੈ, ਜਦੋਂ ਇਹਨਾਂ ਨੂੰ ਸ਼ਬਦਾਂ ਨੂੰ ਆਪਾਂ ਬੋਲਾਂਗੇ ਤਾਂ ਸਾਡੇ ਜਿਹੜੇ ਬੁੱਲ ਉਹ ਆਪਸ ਵਿੱਚ ਮਿਲ ਜਾਂਦੇ ਨੇ, ਤਾਂ ਇਹਨਾਂ ਨੂੰ ਹੋਂਠੀ ਕਹਿੰਦੇ ਆਪਾਂ। ਬਾਕੀ ਇਹ ਆਪਣੀਆਂ ਰਹਿੰਦੀਆਂ ਨੇ ਕਲਾਸਾਂ, ਇਹ ਮੰਡੇ ਤੋਂ ਹੀ ਕਲਾਸਾਂ ਸਟਾਰਟ ਹੋ ਜਾਣਗੀਆਂ ਤੁਹਾਡੀਆਂ ਥਿਊਰੀ ਦੀਆਂ ਕਲਾਸਾਂ, ਮੰਡੇ ਤੱਕ ਹੀ ਟੈਸਟ ਹੋਣੇ ਆ ਤੁਹਾਡੇ। ਕਿਸੇ ਵੀ ਲਿਪੀ ਦੇ ਸਾਰੇ ਸ਼ਬਦਾਂ ਨੂੰ ਸਹੀ ਕ੍ਰਮ ਵਿੱਚ ਲਿਖੇ ਹੋਣ ਨੂੰ ਕੀ ਆਖਦੇ ਨੇ? ਤਾਂ ਕੋਈ ਵੀ ਲਿਪੀ ਆ, ਉਹਦੇ ਜਦੋਂ ਆਪਾਂ ਸਾਰੇ ਸ਼ਬਦ ਜਾਂ ਵਰਨ ਨੂੰ ਇੱਕਸਾਰ ਲਿਖਦੇ ਹਾਂ ਤਾਂ ਉਹਨਾਂ ਨੂੰ ਅਸੀਂ ਕੀ ਕਵਾਂਗੇ? ਵਰਣਮਾਲਾ ਆਖਾਂਗੇ। ਵਿਆਕਰਨ, ਕਿਸੇ ਵੀ ਭਾਸ਼ਾ ਦੇ ਜਦੋਂ ਸ਼ਬਦਾਂ ਨੂੰ ਇੱਕ ਸਹੀ ਤਰੀਕੇ ਨਾਲ ਲਿਖਿਆ ਜਾਂਦਾ ਤਾਂ ਉਹਨੂੰ ਅਸੀਂ ਕਹਿੰਦੇ ਆ ਵਿਆਕਰਨ ਕਹਿੰਦੇ ਆ ਉਹਨੂੰ ਆਪਾਂ।
ਗੁਰਮੁਖੀ ਵਿੱਚ ਕਿੰਨੀਆਂ ਲਗਾ ਦੀ ਵਰਤੋਂ ਹੁੰਦੀ ਹੈ? ਗੁਰਮੁਖੀ ਦੇ ਵਿੱਚ ਕਿੰਨੀਆਂ ਲਗਾ ਨੇ? ਤਾਂ ਟੋਟਲ ਹੈਗੀਆਂ ਸਾਡੇ ਕੋਲ 10। ਜਿਹੜੀਆਂ ਇਹ ਲਗਾ ਨੇ ਪੁੱਤ, ਇਹ ਸਵਰ ਨਾਲ ਦਾ ਫਿਕਸ ਨੇ ਕਿ ਊੜੇ ਨਾਲ ਕਿਹੜੀਆਂ ਆਉਣਗੀਆਂ, ਆੜੇ ਨਾਲ ਤੇ ਈੜੀ ਨਾਲ, ਬਟ ਜਿਹੜੇ ਵਿਅੰਜਨ ਨੇ ਉਹਨਾਂ ਨੂੰ ਸਾਰੀਆਂ ਹੀ ਲੱਗ ਜਾਂਦੀਆਂ ਨੇ। ਓਕੇ, ਤਾਂ ਇਹ ਲਗਾ ਫਿਕਸ ਕੀਤੀਆਂ ਹੋਈਆਂ ਨੇ ਸਵਰ ਨਾਲ। ਉਹ ਕਿਹੜਾ ਅੱਖਰ ਹੈ ਜਿਸ ਨਾਲ ਹੋੜਾ ਲੱਗਣ ਸਮੇਂ ਉਸ ਦਾ ਮੂੰਹ ਖੁੱਲ ਜਾਂਦਾ ਹੈ? ਤਾਂ ਉਹ ਕਿਹੜਾ ਮਤਲਬ ਇਹਨਾਂ ਦੇ ਵਿੱਚੋਂ ਹੈਗਾ? ਉਹ ਹੈਗਾ ਪੁੱਤ ਊੜਾ। ਜਦੋਂ ਊੜੇ ਤੇ ਹੋੜਾ ਪਾਉਣੇ ਆ ਤਾਂ ਉਹ ਸ਼ੋ ਨਹੀਂ ਹੁੰਦਾ, ਬਟ ਮੂੰਹ ਖੁੱਲਿਆ ਮਤਲਬ ਉਹਦੇ ਉੱਪਰ ਹੋੜਾ ਪਾਇਆ ਹੋਇਆ। ਇਹ ਸੀ ਤੁਹਾਡੀ ਅੱਜ ਦੀ ਕਲਾਸ। ਟੋਟਲ ਸੀ ਤੁਹਾਡੇ ਕੋਲ ਇਹਦੇ ਵਿੱਚ 35 PYQ ਨੇ ਇਹ ਸਾਰੇ। ਤਾਂ ਦੱਸਿਓ ਪੁੱਤ, ਕਿੰਨੇ ਇਹਦੇ ਵਿੱਚ 35 ਚੋਂ 35 ਆ ਸਕਦੇ ਨੇ, ਜਿਨ੍ਹਾਂ ਨੇ ਲਾਸਟ ਵਾਲੀਆਂ ਕਲਾਸਾਂ ਚੰਗੀ ਤਰੀਕੇ ਨਾਲ ਲਾਈਆਂ ਨੇ। ਤੇ ਬਾਕੀ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਪਾਂ ਥਿਊਰੀ ਕਰਾਂਗੇ ਸਟਾਰਟ। ਹਜੇ ਆਪਣੀ ਤੁਨੀ ਰਹਿੰਦੀ ਆ, ਬਾਕ ਵੀ ਰਹਿੰਦਾ ਕਰਨ ਵਾਲਾ, ਤੇ ਬਾਕੀ ਆਧੁਨਿਕ ਪੰਜਾਬੀ ਕਾਵਿ ਆਪਣਾ ਸਟਾਰਟ ਹੋ ਜਾਊਗਾ। ਤੇ ਇਹ ਤੁਹਾਡਾ ਪੇਪਰ ਜਿਹੜਾ ਹੋ ਰਿਹਾ 9 ਤਰੀਕ ਨੂੰ, ਉਹਦੇ ਤੱਕ ਆਪਾਂ ਇਹ ਟੈਸਟ ਲੈ ਕੇ ਆਵਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।